ਭਗਵੰਤ ਮਾਨ ਸਾਹਿਬ, ਤੁਸੀਂ ਗਾਣਾ ਬੜਾ ਗਾਉਂਦੇ ਹੁੰਦੇ ਸੀ ਸਟੇਜਾਂ ਦੇ ਉੱਤੇ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਹੁਣ ਤੁਸੀਂ ਕੱਲ ਪੰਜਾਬ ਨੂੰ ਕੁਝ ਹੜ੍ਹ ਪੀੜਤਾਂ ਨੂੰ, ਪਰਿਵਾਰਾਂ ਨੂੰ ਰਾਹਤ ਦਾ ਐਲਾਨ ਕੀਤਾ। ਉਹ ਤੁਹਾਡੀ ਕਿਤਾਬ ਦੇ ਵਿੱਚੋਂ ਗਰੀਬ ਲੋਕ ਕਿੱਥੇ ਮਨਫੀ ਹੋ ਗਏ? ਤੁਸੀਂ ਕਹਿੰਦੇ ਸੀ ਕਿ ਮੈਂ ਗਰੀਬਾਂ ਦੇ ਨਾਲ ਹੈ। ਅੱਜ ਗਰੀਬ ਦੇ ਘਰ ਢਹਿ ਗਿਆ, ਅੱਜ ਗਰੀਬ ਦਾ ਮਾਲ ਡੰਗਰ ਪਸ਼ੂ ਸਾਰਾ ਹੜ ਗਿਆ, ਅੱਜ ਉਹ ਦਿਹਾੜੀ ਮਜ਼ਦੂਰੀ ਕਰਨ ਦੇ ਕਾਬਿਲ ਨਹੀਂ ਰਹੇ, ਅੱਜ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ। ਅੱਜ ਤੁਸੀਂ ਉਹਨਾਂ ਦੀ ਬਾਂਹ ਨਹੀਂ ਫੜੀ। ਤੁਸੀਂ ਇੱਕ ਵੀ, ਤੁਹਾਡੀ ਜ਼ਬਾਨ ਟੁੱਟ ਜੇ ਜੇ ਤੁਸੀਂ ਇੱਕ ਵੀ ਸ਼ਬਦ ਗਰੀਬਾਂ ਦੀ ਸਿਫਤ ਸਲਾਹ ਦੇ ਵਿੱਚ ਜਾਂ ਉਹਨਾਂ ਦੀ ਹਮਾਇਤ ਦੇ ਵਿੱਚ, ਉਹਨਾਂ ਦੀ ਇਮਦਾਦ ਦੇ ਵਿੱਚ ਕਿਹਾ ਹੋਵੇ। ਪਰ ਮੈਨੂੰ ਲੱਗਦਾ ਹੈ ਤੁਹਾਨੂੰ ਵੀ ਲੋਕੋ, ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਮਜ਼ਦੂਰ ਪਰਿਵਾਰ ਨੇ, ਤੁਹਾਨੂੰ ਵੀ ਮਤਲਬ ਜਿਹੜਾ ਇਸ ਤਰ੍ਹਾਂ ਖੁਨਾਮੀ ਕਰਕੇ ਤੁਹਾਨੂੰ ਵੀ ਸਵਾਦ ਆਉਂਦਾ। ਹੁਣ ਲੈ ਲਿਆ ਸਵਾਦ। ਕਹਿੰਦੇ ਸੀ ਬੜਾ ਇਨਕਲਾਬ ਇਨਕਲਾਬ, ਬੜਾ ਹੁੱਬ ਹੁਬਾ ਕੇ ਤੁਸੀਂ ਵੋਟਾਂ ਪਾਈਆਂ ਸੀ ਦੋ ਹਜ਼ਾਰ ਬਾਈ ਦੇ ਵਿੱਚ, ਇਨਕਲਾਬ ਲੈ ਕੇ ਆਉਣਾ। ਹੁਣ ਚੱਕੋ ਸਵਾਦ ਇਨਕਲਾਬ ਦਾ। ਤੁਹਾਨੂੰ ਉਜਾੜਤਾ, ਤੁਹਾਨੂੰ ਬਰਬਾਦ ਕਰਤਾ। ਇਹ ਸਰਕਾਰ ਰਜਵਾੜਿਆਂ ਦੀ ਹੈ, ਇਹ ਸਰਕਾਰ ਦਿੱਲੀ ਦੇ ਧਾੜਵੀਆਂ ਦੀ ਹੈ, ਇਹ ਸਰਕਾਰ ਮਹਿਮੂਦ ਗਜਨਵੀ ਤੇ ਅਹਿਮਦ ਸ਼ਾਹ ਅਬਦਾਲੀ ਦੀ ਹੈ। ਇਹ ਲੋਕਾਂ ਦੀ ਆਮ ਆਦਮੀ ਪਾਰਟੀ ਸਰਕਾਰ ਨਹੀਂ ਹੈ।